Dasuya ਦੇ St. Paul Convent School ਵਿੱਚ ICSE board ਦੇ ਵੱਲੋਂ 23 ਅਤੇ 24 ਅਗਸਤ ਨੂੰ ਰੀਜਨਲ ਲੈਵਲ ਦਾ ਕਰਾਟੇ ਟੂਰਨਾਮੈਂਟ ਕਰਾਇਆ ਗਿਆ। ਇਹ ਖੇਡਾਂ ਫਾਦਰ ਟੌਮ ਤੇ ਸਿਸਟਰ ਪ੍ਰਿੰਸੀਪਲ ਐਲਿਜ਼ਾਬੈਥ ਦੀ ਅਗਵਾਈ ਹੇਠ ਕਰਾਈਆਂ ਗਈਆਂ, ਜਿਸ ਵਿੱਚ ਮੁੱਖ ਮਹਿਮਾਨ ਸ਼੍ਰੀ ਜਤਿੰਦਰਪਾਲ ਸਿੰਘ ਡੀਐਸਪੀ Dasuya ਨੇ ਸ਼ਿਰਕਤ ਕੀਤੀ ਅਤੇ ਉਹਨਾਂ ਬੱਚਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ। ਬੋਰਡ ਵੱਲੋਂ ਕਰਾਈਆਂ ਖੇਡਾਂ ਦੇ ਵਿੱਚ ਉੱਤਰੀ ਭਾਰਤ ਦੇ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ, ਜਿਸ ਵਿੱਚ ਮੁਕਤਸਰ ਸਾਹਿਬ ਦਾ ਪਹਿਲਾ ਸਥਾਨ ਰਿਹਾ ਤੇ ਹੁਸ਼ਿਆਰਪੁਰ ਦਾ ਦੂਜਾ ਸਥਾਨ ਰਿਹਾ। 24 ਤਰੀਕ ਨੂੰ ਮੁੰਡਿਆਂ ਦੀਆਂ ਖੇਡਾਂ ਦੇ ਵਿੱਚ ਫਾਦਰ ਸੁਬੀਨ ਜਲੰਧਰ ਡਾਇਓਸਿਸ ਦੇ ਚੇਅਰਮੈਨ ਨੇ ਸ਼ਿਰਕਤ ਕਰਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਖੇਡਾਂ ਵਿੱਚ ਅੰਡਰ 17 ਮੁਕਤਸਰ ਸਾਹਿਬ ਨੇ ਪਹਿਲਾ ਸਥਾਨ ਤੇ ਹੁਸ਼ਿਆਰਪੁਰ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਅਤੇ ਅੰਡਰ 19 ਦੇ ਵਿੱਚ ਪਹਿਲਾ ਸਥਾਨ ਗੁਰਦਾਸਪੁਰ ਤੇ ਦੂਸਰੇ ਸਥਾਨ ਤੇ ਹੁਸ਼ਿਆਰਪੁਰ ਨੇ ਕਬਜ਼ਾ ਕੀਤਾ ਹੈ।
I'm happy that I am here today to observe and watch the regional level, Northern regional level karate competition of the boys. And today is the second day. Yesterday we had the girls competition. Today we have the boys final tournament. And we have boys from different parts of the north, Delhi, Chandigarh, Moga, Muktsar, Ludhiana, Amritsar, different, different zones. They have won the game and come to the regional level to participate in this event. And I am so happy that our boys are doing so well. Yes.